ਪਨੀਰੀ ਹੁੰਦੀ ਹੈ ਨਾ, ਫਸਲ ਵੀ ਉਹੋ ਜਿਹੀ ਹੁੰਦੀ ਹੈ। ਪਨੀਰੀ ਸਾਡੇ ਬੱਚੇ ਨੇ, ਸਾਡੇ ਨੌਜਵਾਨ। ਜੇ ਅਸੀਂ ਆਪਣੀ ਇਸ ਨੌਜਵਾਨ ਪਨੀਰੀ ਨੂੰ, ਬੱਚਿਆਂ ਨੂੰ ਸੰਭਾਲਣ ਦੇ ਵਿੱਚ, ਸਿਧਾਂਤਾਂ ਦੇ ਪ੍ਰਤੀ ਅਵੇਅਰ ਕਰਨ ਦੇ ਵਿੱਚ ਜਾਂ ਮਰਿਆਦਾਵਾਂ ਪਰੰਪਰਾਵਾਂ ਦੇ ਪ੍ਰਤੀ ਅਵੇਅਰ ਕਰਨ ਦੇ ਵਿੱਚ ਕਾਮਯਾਬ ਹੋ ਗਏ, ਫਿਰ ਕੁਝ ਨਹੀਂ ਹੁੰਦਾ ਸਾਨੂੰ। ਹੁੰਦਾ ਨਾ ਕਿ ਬੱਚਾ ਸਾਡੇ ਪੈਦਾ ਹੋਇਆ ਔਰ ਅਸੀਂ ਬੱਚੇ ਨੂੰ ਸਕੂਲ 'ਚ ਪੜ੍ਹਾਉਣਾ ਹੈ, ਪਰ ਅੱਛੇ ਸਕੂਲ 'ਚ ਪੜ੍ਹਾਉਣਾ ਹੈ। ਉੱਥੇ ਸਾਡਾ ਇਹ ਵੀ ਫਰਜ਼ ਹੈ ਕਿ ਅਸੀਂ ਬੱਚੇ ਨੂੰ ਸੰਸਕਾਰੀ ਵੀ ਬਣਾਉਣਾ ਹੈ। ਜੋ ਸਾਡੀ ਮਰਿਆਦਾ ਦੇ ਅਨੁਸਾਰ ਸੰਸਕਾਰ ਨੇ, ਅਸੀਂ ਉਹਦੇ ਵੀ ਅਸੀਂ ਜਾਣੂ ਬਣਾਉਣਾ ਹੈ। ਪਰੰਪਰਾਵਾਂ ਤੇ ਸਿਧਾਂਤਾਂ ਮਰਿਆਦਾਵਾਂ ਨਾਲ ਜੋੜਨਾ ਜਿਹੜਾ ਹੈ, ਉਹ ਸਭ ਤੋਂ ਪਹਿਲਾ ਫਰਜ਼ ਜਿਹੜਾ ਉਹ ਪੇਰੈਂਟਸ ਦਾ ਹੈ, ਦੂਸਰਾ ਟੀਚਰ ਦਾ ਹੈ, ਤੀਸਰਾ ਸਾਡੇ ਵਰਗੇ ਪ੍ਰੀਚਰ ਜਿਹੜੀ ਸ਼੍ਰੇਣੀ ਹੈ ਉਹਦਾ ਹੈ, ਚੌਥਾ ਪੋਲੀਟੀਸ਼ੀਅਨਾਂ ਦਾ, ਚੌਥਾ ਪੋਲੀਟੀਸ਼ੀਅਨਾਂ ਦਾ ਹੈ। ਕਾਰ ਰੱਖੋ ਆਪਣੇ ਘਰਾਂ ਦੇ ਵਿੱਚ, ਪੰਜਾਬੀ ਭਾਸ਼ਾ ਨੂੰ ਜਿਉਂਦਾ ਰੱਖੋ। ਸਾਹਿਬ ਨੇ ਹਰ ਸਿੱਖ ਨੂੰ ਪ੍ਰਚਾਰਕ ਬਣਾਇਆ, ਹਰ ਸਿੱਖ ਨੂੰ। ਤੇ ਅਸੀਂ ਕੀ ਸਮਝਣਾ ਸ਼ੁਰੂ ਕਰਤਾ? ਅਸੀਂ ਸਮਝਣਾ ਸ਼ੁਰੂ ਕਰਤਾ ਵੀ ਬਾਣੀ ਦਾ ਪਾਠ ਕਰਨਾ ਇਹ ਸਾਡਾ ਕੰਮ ਨਹੀਂ, ਇਹ ਤਾਂ ਭਾਈ ਸਾਹਿਬ ਦਾ ਕੰਮ। ਸਾਡਾ ਕੰਮ ਤਾਂ ਭਾਈ ਸਾਹਿਬ ਨੂੰ ਪੈਸੇ ਦੇਣੇ ਤੇ ਪਾਠ ਕਰਾਉਣਾ ਤੇ ਅਰਦਾਸ ਕਰਾਉਣੀ, ਇੰਨਾ ਹੀ ਸਾਡਾ ਕੰਮ ਹੈ। ਜਦ ਕਿ ਸਾਡਾ ਕੰਮ ਜਿਹੜਾ ਹੈ ਉਹ ਆਪ ਬਾਣੀ ਪੜ੍ਹਨਾ ਵੀ ਹੈ, ਪਰ ਜੇ ਅਸੀਂ ਬਾਣੀ ਪੜ੍ਹ ਨਹੀਂ ਸਕਦੇ, ਅਸੀਂ ਭਾਈ ਸਾਹਿਬ ਤੋਂ ਬਾਣੀ ਜਿਹੜੀ ਹੈ ਉਹ ਪੜ੍ਹਾਉਣੀ ਹੈ ਤੇ ਸਾਡਾ ਫਰਜ਼ ਸੁਣਨਾ ਹੈ, ਬੈਠ ਕੇ ਸੁਣਨਾ ਹੈ। ਅਸੀਂ ਪੜ੍ਹਨਾ ਵੀ ਬੰਦ ਕਰਤਾ, ਅਸੀਂ ਸੁਣਨਾ ਵੀ ਬੰਦ ਕਰਤਾ, ਅਸੀਂ ਪੜ੍ਹਨਾ ਵੀ ਬੰਦ ਕਰਤਾ। ਪੜ੍ਹਨਾ ਅਸੀਂ ਕਹਿਤਾ ਵੀ ਭਾਈ ਸਾਹਿਬ ਦਾ ਕੰਮ ਹੈ, ਸੁਣਨਾ ਅਸੀਂ ਕਹਿਤਾ ਵੀ ਇਹ ਤਾਂ ਲੋੜ ਹੀ ਨਹੀਂ ਸੁਣਨ ਦੀ ਕਿਸੇ ਨੂੰ ਵੀ, ਕਮਰੇ ਦੇ ਵਿੱਚ ਇਕੱਲਾ ਭਾਈ ਸਾਹਿਬ ਜੀ ਪਾਠ ਕਰੀ ਜਾਣ, ਬਸ ਠੀਕ ਹੈ। ਤਾਂ ਇਹ ਸਾਧ ਸੰਗਤ ਜੀ ਕੁਝ ਕਾਰਨ ਹੈ ਜਿਹੜੇ ਮੌਜੂਦਾ ਸਥਿਤੀ ਲਈ ਜ਼ਿੰਮੇਵਾਰ ਹੈ। ਜਿਹੋ ਜਿਹੀ ਪਨੀਰੀ ਹੁੰਦੀ ਹੈ ਨਾ, ਫਸਲ ਵੀ ਉਹੋ ਜਿਹੀ ਹੁੰਦੀ ਹੈ। ਜਿਹੋ ਜਿਹੀ ਪਨੀਰੀ ਹੈ ਉਹੋ ਜਿਹੀ ਫਸਲ ਹੈ। ਅਸੀਂ ਜੇ ਆਪਣੀ ਪਨੀਰੀ ਸੁਧਾਰ ਲਈ, ਸਾਡੀ ਹੁਣ ਪਨੀਰੀ ਕੀ ਹੈ? ਸਾਡੀ ਪਨੀਰੀ ਸਾਡੇ ਬੱਚੇ ਨੇ, ਸਾਡੇ ਨੌਜਵਾਨ। ਜੇ ਅਸੀਂ ਆਪਣੀ ਇਸ ਨੌਜਵਾਨ ਪਨੀਰੀ ਨੂੰ, ਬੱਚਿਆਂ ਨੂੰ ਸੰਭਾਲਣ ਦੇ ਵਿੱਚ, ਸਿਧਾਂਤਾਂ ਦੇ ਪ੍ਰਤੀ ਅਵੇਅਰ ਕਰਨ ਦੇ ਵਿੱਚ ਜਾਂ ਮਰਿਆਦਾਵਾਂ ਪਰੰਪਰਾਵਾਂ ਦੇ ਪ੍ਰਤੀ ਅਵੇਅਰ ਕਰਨ ਦੇ ਵਿੱਚ ਕਾਮਯਾਬ ਹੋ ਗਏ, ਫਿਰ ਕੁਝ ਨਹੀਂ ਹੁੰਦਾ ਸਾਨੂੰ। ਤੇ ਜੇ ਅਸੀਂ ਇਹ ਸੋਚ ਲਿਆ ਵੀ ਸਾਡਾ ਕੰਮ ਤਾਂ ਬੱਚਿਆਂ ਨੂੰ ਪੜ੍ਹਾਉਣਾ ਚੰਗਾ ਤੇ ਫਿਰ ਚੰਗੀ ਜੌਬ ਦੇ ਉੱਤੇ ਲਵਾਉਣਾ ਹੀ ਹੈ, ਇਸ ਤੋਂ ਬਿਨਾਂ ਸਾਡਾ ਕੋਈ ਕੰਮ ਨਹੀਂ ਹੈ, ਤੇ ਫਿਰ ਸਮਝ ਲਓ ਇਹ ਸਾਡੇ ਲਈ ਨੁਕਸਾਨਦਾਇਕ ਹੈ।
ਜਿਵੇਂ ਸਾਡਾ ਫਰਜ਼ ਅਸੀਂ ਸਮਝਦੇ ਹਾਂ ਨਾ ਬੱਚੇ ਨੂੰ ਸਕੂਲ 'ਚ ਪੜ੍ਹਾਉਣਾ, ਇਹ ਮਾਂ-ਬਾਪ ਆਪਣਾ ਫਰਜ਼ ਸਮਝਦਾ ਨਾ ਕਿ ਬੱਚਾ ਸਾਡੇ ਪੈਦਾ ਹੋਇਆ ਔਰ ਅਸੀਂ ਬੱਚੇ ਨੂੰ ਸਕੂਲ 'ਚ ਪੜ੍ਹਾਉਣਾ ਹੈ ਔਰ ਅੱਛੇ ਸਕੂਲ 'ਚ ਪੜ੍ਹਾਉਣਾ ਹੈ। ਉੱਥੇ ਸਾਡਾ ਇਹ ਵੀ ਫਰਜ਼ ਹੈ ਕਿ ਅਸੀਂ ਬੱਚੇ ਨੂੰ ਸੰਸਕਾਰੀ ਵੀ ਬਣਾਉਣਾ ਹੈ। ਜੋ ਸਾਡੀ ਮਰਿਆਦਾ ਦੇ ਅਨੁਸਾਰ ਸੰਸਕਾਰ ਨੇ, ਅਸੀਂ ਉਹਦੇ ਵੀ ਅਸੀਂ ਜਾਣੂ ਬਣਾਉਣਾ ਹੈ। ਤੇ ਫਿਰ ਇਹ ਸਭ ਚੱਲਦੇ। ਅੱਜ ਜਿੰਨੇ ਵੀ ਈਸਾਈ ਮੁਲਕ ਹੈ, ਉਹਨਾਂ 'ਚ ਕੀ ਹੋਇਆ? ਉਹਨਾਂ 'ਚ ਜਿਹੜੇ ਨੌਜਵਾਨ ਹੈ, ਉਹ ਜ਼ਿਆਦਾਤਰ ਆਵਾਜ਼ਾਰ ਹੋ ਰਹੇ ਨੇ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਇਸ ਵਕਤ ਦੁਨੀਆ ਦੇ ਵਿੱਚ 100 ਕਰੋੜ ਪਾਪੂਲੇਸ਼ਨ ਜਿਹੜੀ ਹੈ, ਉਹ ਉਹਨਾਂ ਲੋਕਾਂ ਦੀ ਹੋ ਗਈ ਹੈ ਜਿਹੜੇ ਕਹਿੰਦੇ ਸਾਡਾ ਕੋਈ ਰਿਲੀਜਨ ਨਹੀਂ, ਕੋਈ ਰਿਲੀਜਨ ਨਹੀਂ। ਔਰ ਲਗਾਤਾਰ ਇਹ ਪਾਪੂਲੇਸ਼ਨ ਵੱਧ ਰਹੀ ਹੈ। ਇਹ ਸਮਾਜਾਂ ਲਈ, ਹਰ ਕਮਿਊਨਿਟੀ ਦੇ ਸਮਾਜਾਂ ਲਈ ਖਤਰੇ ਦੀ ਘੰਟੀ ਹੈ। ਔਰ ਸਭ ਤੋਂ ਵੱਡੀ ਇਸ 100 ਕਰੋੜ ਪਾਪੂਲੇਸ਼ਨ ਦੇ ਵਿੱਚ ਸਭ ਤੋਂ ਵੱਡੀ ਪਰਸੈਂਟੇਜ ਜਿਹੜੀ ਹੈ, ਉਹ ਇਹਨਾਂ ਮੁਲਕਾਂ ਦੀ, ਜਿਨ੍ਹਾਂ ਨੂੰ ਅਸੀਂ ਡਿਵੈਲਪ ਕੰਟਰੀ ਕਹਿੰਦੇ, ਜਿਨ੍ਹਾਂ ਨੂੰ ਅਸੀਂ ਡਿਵੈਲਪ ਕੰਟਰੀ ਕਹਿੰਦੇ। ਜੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਅਸੀਂ ਆਪਣੀਆਂ ਸ਼ਾਨਮੱਤੀਆਂ, ਮਾਣਮੱਤੀਆਂ, ਪਰੰਪਰਾਵਾਂ ਤੋਂ ਜਾਣੂ ਨਾ ਨਾ ਕਰਵਾਇਆ, ਤੇ ਉਹ ਵਿਸਾਰ ਜਾਣਗੇ, ਭੁੱਲ ਜਾਣਗੇ। ਇੱਕ ਵਾਰੀ ਡਿਟਰੋਇਟ ਦੇ ਵਿੱਚ ਬਹੁਤ ਸਾਰੇ ਸਿੱਖ ਬੈਠੇ ਗੱਲਬਾਤ ਕਰ ਰਹੇ ਸੀ, ਚਿੰਤਾ ਕਰਨ ਲੱਗੇ ਪੰਜਾਬ ਦੀ। ਪੰਜਾਬ ਦੇ ਵਿੱਚ ਡਰੱਗਸ ਬਹੁਤ ਆ ਗਈ ਜੀ, ਪੰਜਾਬ ਦੇ ਵਿੱਚ ਉਹ ਆ ਗਿਆ, ਪੰਜਾਬ ਦੇ ਵਿੱਚ ਇਹ ਆ ਗਿਆ। ਮੈਂ ਉਹਨਾਂ ਨੂੰ ਇੱਕ ਕੁਐਸਚਨ ਕੀਤਾ ਕਿ ਇਹ ਦੱਸੋ ਕਿ ਅਮਰੀਕਾ ਦੇ ਵਿੱਚ ਸਿੱਖ ਜਿਹੜੇ ਨੇ, ਉਹ ਕਦੋਂ ਆਏ ਸੀ ਸਭ ਤੋਂ ਪਹਿਲਾਂ? ਕਹਿੰਦੇ ਜੀ 100 125 ਸਾਲ ਪਹਿਲੋਂ ਸਿੱਖ ਅਮਰੀਕਾ ਦੀ ਧਰਤੀ ਤੇ ਆਏ ਸੀ। ਜਿਹੜੇ ਸਿੱਖ 100 125 ਸਾਲ ਪਹਿਲੋਂ ਅਮਰੀਕਾ ਦੀ ਧਰਤੀ ਤੇ ਆਏ ਸੀ, ਉਹਨਾਂ ਦੀ ਫੋਰਥ ਜਨਰੇਸ਼ਨ ਜਾਂ ਫਿਫਥ ਜਨਰੇਸ਼ਨ ਜਿਹੜੀ ਹੈ, ਉਹ ਹੈਗੀ ਹੈ, ਤੁਹਾਡੇ ਸੰਪਰਕ 'ਚ ਹੈ, ਕਿੱਥੇ ਹੈ, ਤੁਹਾਨੂੰ ਜਾਣਕਾਰੀ ਹੈ? ਕਹਿੰਦੇ ਨਹੀਂ। ਉਹਨਾਂ ਦੀ ਜਨਰੇਸ਼ਨ ਤਾਂ ਹੋਏਗੀ ਨਾ, ਚਾਹੇ ਫੋਰਥ ਹੋਏਗੀ ਜਾਂ ਫਿਫਥ ਹੋਏਗੀ। ਕਹਿੰਦੀ ਹੋਏਗੀ, ਪਰ ਅਸੀਂ ਨਹੀਂ ਜਾਣਦੇ। ਇਹਦਾ ਮਤਲਬ ਉਹ ਇੱਥੋਂ ਦੀਆਂ ਸੁਸਾਇਟੀਆਂ ਦੇ ਵਿੱਚ ਰਲ ਗਈ ਹੈ, ਰਲ ਗਈ ਹੈ। ਇੰਟਰਕਾਸਟ ਮੈਰਿਜ ਕਰਵਾ ਕੇ ਜਾਂ ਆਪਣੀਆਂ ਪਰੰਪਰਾਵਾਂ, ਆਪਣੇ ਜਿਹੜੀਆਂ ਸਿਧਾਂਤ, ਇਹਨਾਂ ਨੂੰ ਵਿਸਾਰ ਕੇ ਉਹ ਜਿਹੜੀ ਫੋਰਥ ਜਾਂ ਫਿਫਥ ਜਨਰੇਸ਼ਨ ਹੈ, ਉਹ ਇੱਥੋਂ ਦੇ ਸਮਾਜਾਂ ਦੇ ਵਿੱਚ ਜਾਂ ਇੱਥੋਂ ਦੀਆਂ ਸੁਸਾਇਟੀਆਂ ਦੇ ਵਿੱਚ ਮਿਕਸ ਹੋ ਗਈ ਹੈ, ਆਪਣੀ ਪਹਿਚਾਨ ਗਵਾ ਗਈ ਹੈ।
ਫਿਰ ਮੈਂ ਉਹਨਾਂ ਨੂੰ ਕੁਐਸਚਨ ਕੀਤਾ ਕਿ ਇਸ ਗੱਲ ਦੀ ਕੀ ਗਰੰਟੀ ਹੈ ਕਿ ਤੁਹਾਡੀ ਥਰਡ ਜਨਰੇਸ਼ਨ ਜਾਂ ਫੋਰਥ ਜਨਰੇਸ਼ਨ ਜਿਹੜੀ ਹੈ ਉਹ ਗਵਾਚੇਗੀ ਨਹੀਂ? ਤੁਸੀਂ ਇਹਦੇ ਲਈ ਕਦੇ ਯਤਨ ਕੀਤਾ? ਇਹਦੇ ਲਈ ਯਤਨ ਕਰੋ ਕਿ ਜਿਵੇਂ 100 ਸਾਲ ਪਹਿਲੋਂ ਆਏ ਸਿੱਖਾਂ ਦੀ ਫੋਰਥ ਜਨਰੇਸ਼ਨ ਜਿਹੜੀ ਹੈ ਉਹ ਗਵਾਚ ਗਈ ਹੈ, ਸਾਡੀ ਥਰਡ ਜਾਂ ਫੋਰਥ ਜਨਰੇਸ਼ਨ ਜਿਹੜੀ ਹੈ ਉਹ ਗਵਾਚੇ ਨਾ, ਇਹਦੇ ਲਈ ਤੁਸੀਂ ਕੀ ਕਰ ਰਹੇ? ਕਹਿੰਦੇ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਪੰਜਾਬੀ ਸਕੂਲ ਚੱਲ ਰਹੇ ਨੇ, Gurbani ਪੜ੍ਹਾਈ ਜਾ ਰਹੀ ਹੈ। ਉਹ ਤਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਰ ਰਹੇ ਨੇ ਨਾ, ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਰ ਰਹੀ ਹੈ। ਬੀਇੰਗ ਪੇਰੈਂਟਸ ਤੁਸੀਂ ਕੀ ਕਰ ਰਹੇ ਹੋ? ਤੁਹਾਡਾ ਵੀ ਤਾਂ ਫਰਜ਼ ਹੈ ਨਾ ਬੱਚੇ ਨੂੰ ਆਪਣੀਆਂ ਪਰੰਪਰਾਵਾਂ ਤੇ ਸਿਧਾਂਤਾਂ ਮਰਿਆਦਾਵਾਂ ਨਾਲ ਜੋੜਨਾ ਜਿਹੜਾ ਹੈ, ਉਹ ਸਭ ਤੋਂ ਪਹਿਲਾ ਫਰਜ਼ ਜਿਹੜਾ ਉਹ ਪੇਰੈਂਟਸ ਦਾ ਹੈ, ਦੂਸਰਾ ਟੀਚਰ ਦਾ ਹੈ, ਤੀਸਰਾ ਸਾਡੇ ਵਰਗੇ ਪ੍ਰੀਚਰ ਜਿਹੜੀ ਸ਼੍ਰੇਣੀ ਹੈ ਉਹਦਾ ਹੈ, ਚੌਥਾ ਪੋਲੀਟੀਸ਼ੀਅਨਾਂ ਦਾ ਹੈ, ਚੌਥਾ ਪੋਲੀਟੀਸ਼ੀਅਨਾਂ ਦਾ ਹੈ। ਤਾਂ ਇਸ ਕਰਕੇ ਸਭ ਤੋਂ ਪਹਿਲੇ ਜਿਹੜੇ ਅਧਿਆਪਕ ਜਿਹੜੇ ਨੇ ਬੱਚੇ ਦੇ, ਉਹ ਬੱਚੇ ਦੇ ਮਾਂ-ਬਾਪ ਹੀ ਹੁੰਦੇ ਨੇ। ਆਪਣੇ ਘਰਾਂ ਦੇ ਵਿੱਚ ਗੁਰਮਤੀ ਸੰਸਕਾਰ ਰੱਖੋ, ਆਪਣੇ ਘਰਾਂ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਜਿਉਂਦਾ ਰੱਖੋ, ਆਪਣੇ ਘਰਾਂ ਦੇ ਵਿੱਚ ਪਰੰਪਰਾਵਾਂ ਮਰਿਆਦਾਵਾਂ ਦੀ ਸਮੇਂ-ਸਮੇਂ ਦੇ ਉੱਤੇ ਬੱਚੇ ਨੂੰ ਜਾਣਕਾਰੀ ਦਿੰਦੇ ਰਹੋ, ਤਾਂ ਕਿ ਸਾਡੀ ਫੋਰਥ ਜਾਂ ਫਿਫਥ ਜਨਰੇਸ਼ਨ ਜਿਹੜੀ ਹੈ ਉਹ ਵਿਲੁਪਤ ਨਾ ਹੋਵੇ, ਗੁਪਤ ਨਾ ਹੋਵੇ। ਇਹ ਬੜੀ ਜ਼ਰੂਰੀ ਚੀਜ਼ ਹੈ।